ਕੀ ਤੁਹਾਡੇ ਵੀ WhatsApp ਗਰੁੱਪਾਂ ਤੇ ਟੈਲੀਗ੍ਰਾਮ ਚੈਨਲਾਂ ਤੇ ਪਿਛਲੇ ਕੁਝ ਘੰਟਿਆਂ ਤੋਂ ਇੱਕ ਨੋਟਿਸ ਅੱਗ ਵਾਂਗ ਫੈਲ ਰਿਹਾ ਹੈ, ਜਿਸ ਵਿੱਚ ਵੱਡੇ ਵੱਡੇ ਅੱਖਰਾਂ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ PSTET 2026 15 March ਨੂੰ ਹੋਣ ਜਾ ਰਿਹਾ ਹੈ? ਮੇਰੇ ਕੋਲ ਸੈਂਕੜੇ ਹੀ ਵਿਦਿਆਰਥੀਆਂ ਦੇ ਮੈਸੇਜ ਆ ਚੁੱਕੇ ਆ, ਸਰ, ਕੀ ਇਹ ਸੱਚ ਹੈ ਕਿ ਸਾਡੇ ਕੋਲ ਤਿਆਰੀ ਲਈ ਸਿਰਫ ਇੰਨਾ ਹੀ ਸਮਾਂ ਬਚਿਆ ਹੈ? ਵਿਦਿਆਰਥੀਓ, ਅੱਜ ਇਸ ਵੀਡੀਓ ਵਿੱਚ ਅਸੀਂ ਇਸੇ ਵਾਇਰਲ ਨੋਟਿਸ ਨੂੰ ਪੂਰਾ ਪੋਸਟਮਾਰਟਮ ਕਰਾਂਗੇ, ਇਹਦੀ ਪੂਰੀ ਜਾਣਕਾਰੀ ਰੱਖਾਂਗੇ, ਤੁਹਾਨੂੰ ਦੱਸਾਂਗੇ ਕਿ ਖਬਰ ਅਸਲੀ ਹੈ ਜਾਂ ਸਿਰਫ ਇਹ ਇੱਕ ਵੱਡੀ ਅਫਵਾਹ ਹੈ। ਪੰਜਾਬ ਵਿੱਚ ਜਦੋਂ ਵੀ ਕੋਈ ਵੱਡੀ ਭਰਤੀ ਜਾਂ ਪੇਪਰ ਆਉਣਾ ਹੁੰਦਾ ਹੈ, ਤਾਂ ਅਫਵਾਹਾਂ ਦਾ ਬਾਜ਼ਾਰ ਸਭ ਤੋਂ ਪਹਿਲਾਂ ਗਰਮ ਹੋ ਜਾਂਦਾ ਹੈ। ਇਹ ਜੋ ਨੋਟਿਸ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਵਿੱਚ ਬਿਨਾਂ ਸ਼ੱਕ ਤਰੀਕ 15 March 2026 ਦੱਸੀ ਗਈ ਹੈ। ਬਹੁਤ ਸਾਰੇ YouTube channel ਵੀ ਵੈਰੀਫਾਈ ਕੀਤੇ ਬਿਨਾਂ ਬ੍ਰੇਕਿੰਗ ਨਿਊਜ਼ ਬਣਾ ਕੇ ਪੇਸ਼ ਕਰ ਰਹੇ ਹਨ। ਇਸ ਨਾਲ ਹੋ ਇਹ ਰਿਹਾ ਹੈ ਕਿ ਜਿਹੜੇ ਵਿਦਿਆਰਥੀ ਸੀਰੀਅਸ ਹੋ ਕੇ ਪੜ੍ਹ ਰਹੇ ਸੀ, ਉਹਨਾਂ ਨੂੰ ਇੱਕ ਵਾਰੀ ਪੈਨਿਕ ਫੈਲ ਗਿਆ, ਉਹਨਾਂ ਨੂੰ ਇੱਕ ਵਾਰੀ ਝਟਕਾ ਲੱਗ ਗਿਆ ਕਿ ਸਿਲੇਬਸ ਕਿਵੇਂ ਪੂਰਾ ਹੋਊਗਾ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਹ ਨੋਟਿਸ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਂ ਫਿਰ PSTET ਦੀ ਅਫੀਸ਼ੀਅਲ ਵੈਬਸਾਈਟ ਤੇ ਆਇਆ ਹੈ ਜਾਂ ਨਹੀਂ ਆਇਆ, ਜਾਂ ਫਿਰ ਇਹ ਕਿਸੇ ਸ਼ਰਾਰਤੀ ਅਨਸਰਾਂ ਦਾ ਫੋਟੋਸ਼ਾਪ ਕੀਤਾ ਹੋਇਆ ਕੰਮ, ਕਹਿਣ ਦਾ ਮਤਲਬ ਵੀ ਪੁਰਾਣੇ ਕਿਸੇ ਨੋਟਿਸ ਨੂੰ ਐਡਿਟ ਕੀਤਾ ਹੋ ਸਕਦਾ। ਹੁਣ ਆਉਂਦੇ ਹਾਂ ਅਸਲ ਸੱਚਾਈ, ਮਾਫੀ ਚਾਹੁੰਦੇ ਹਾਂ, ਅਸਲ ਸੱਚਾਈ ਕੀ ਹੈ ਵੀ। ਮੈਂ ਵੀਡੀਓ ਬਣਾਉਣ ਤੋਂ ਪਹਿਲਾਂ PSB ਦੀ ਅਫੀਸ਼ੀਅਲ ਵੈਬਸਾਈਟ ਤੇ ਵੀ ਗਿਆ। ਤੁਹਾਡੇ ਸਾਹਮਣੇ ਇੱਕ ਵੈਬਸਾਈਟ ਹੁਣ ਸ਼ੋਅ ਹੋ ਰਹੀ ਹੈ, PSTET ਦੀ ਅਫੀਸ਼ੀਅਲ ਵੈਬਸਾਈਟ, ਪਿਛਲੇ ਸਾਲਾਂ 'ਚ ਨਵੀਂ ਬਣੀ ਹੈ, ਠੀਕ ਹੈ। ਇਸ ਦੇ ਵਿੱਚ ਨੋਟਸ ਸੈਕਸ਼ਨ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ ਕਿ 2026 ਤਰੀਕ ਨੂੰ ਲੈ ਕੇ ਅੱਜ ਤੱਕ ਕੋਈ notification ਜਾਰੀ ਕੀਤਾ ਗਿਆ। ਇਸ ਦਾ ਸਾਫ਼ ਮਤਲਬ ਹੈ ਕਿ ਜਿਹੜਾ ਨੋਟਿਸ ਵਾਇਰਲ ਹੋ ਰਿਹਾ ਹੈ, ਉਸ ਦੀ ਫਿਲਹਾਲ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਹੈ। ਇਹ 99%, 99% Fake ਜਾਂ ਐਡਿਟ ਕੀਤਾ ਹੋਇਆ ਹੀ ਹੋ ਸਕਦਾ ਹੈ। ਅਕਸਰ ਪੁਰਾਣੇ ਨੋਟਿਸਾਂ ਦੀਆਂ ਤਰੀਕਾਂ ਬਦਲ ਕੇ ਵਾਇਰਲ ਕਰ ਦਿੱਤਾ ਜਾਂਦਾ ਹੈ। ਸੋ ਮੇਰੇ ਪਿਆਰੇ ਵਿਦਿਆਰਥੀਓ, ਸਿੱਟਾ ਇਹ ਹੈ ਕਿ ਤੁਸੀਂ 15 March ਵਾਲੀ ਤਰੀਕ ਨੂੰ ਦੇਖ ਕੇ ਘਬਰਾਉਣਾ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਜਲਦੀ ਹੋ ਸਕਦਾ ਹੈ, ਇਸ ਲਈ ਆਪਣੀ ਤਿਆਰੀ ਖਿੱਚ ਕੇ ਰੱਖੋ, ਢਿੱਲ ਨਾ ਵਰਤੋ, ਪਰ ਅਫਵਾਹਾਂ ਤੇ ਯਕੀਨ ਕਰਕੇ ਆਪਣਾ ਮਨੋਬਲ ਨਾ ਡਿੱਗਣ ਦਿਓ। ਮੇਰਾ ਵਾਅਦਾ ਹੈ, ਜਿਸ ਦਿਨ ਅਸਲੀ ਅਫੀਸ਼ੀਅਲ ਨੋਟਿਸ ਆਵੇਗਾ, ਸਭ ਤੋਂ ਪਹਿਲਾਂ ਅਤੇ ਬਿਲਕੁਲ ਸਹੀ ਜਾਣਕਾਰੀ ਤੁਹਾਨੂੰ ਇਸੇ ਚੈਨਲ ਤੇ ਮਿਲੇਗੀ। ਇਸ ਲਈ ਸਹੀ ਜਾਣਕਾਰੀ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਭਾਵ ਘੰਟੀ ਦਾ ਬਟਨ ਦੱਬ ਲਓ, ਜੋ ਅਸਲੀ ਨੋਟਿਸ ਦੀ ਵੀਡੀਓ ਤੁਹਾਡੇ ਤੋਂ ਮਿਸ ਨਾ ਹੋ ਸਕੇ। ਇਸ ਵੀਡੀਓ ਨੂੰ ਆਪਣੇ ਸਾਰੇ ਹੀ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ, ਟੈਨਸ਼ਨ ਫ੍ਰੀ ਹੋ ਕੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦੋਂ ਤੱਕ ਆਪਣੀ ਤਿਆਰੀ ਜਾਰੀ ਰੱਖੋ, ਕਹਿਣ ਦਾ ਤਦ ਤੱਕ ਆਪਣੀ ਤਿਆਰੀ ਜਾਰੀ ਰੱਖੋ। ਧੰਨਵਾਦ। So thank you we take care, bye bye, good night.